ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਉਹ ਬੱਚੇ ਨੇ ਜਿਨ੍ਹਾਂ ਦੀਆਂ ਐਮ ਆਰ ਆਈਆਂ ਹੋਣੀਆਂ ਜਾਂ ਜਿਨ੍ਹਾਂ ਦੀਆਂ ਈ ਜੀ ਹੋਣੀਆਂ ਦਿਮਾਗ ਦੇ ਟੈਸਟ ਹੁੰਦੇ ਨੇ ਇਹ ਬੱਚੇ ਉਹਨਾਂ ਪਰਿਵਾਰਾਂ ਤੋਂ ਬਿਲੋਂਗ ਕਰਦੇ ਨੇ ਜਿਹੜੇ ਕਿਰਤ ਕਮਾਈ ਕਰਕੇ ਰੋਟੀ ਖਾਂਦੇ ਨੇ ਜਿਨ੍ਹਾਂ ਨੇ ਉਹੀ ਕਮਾਉਣਾ ਤੇ ਉਹੀ ਖਾਣਾ ਤੇ ਇਹਨਾਂ ਬੱਚਿਆਂ ਦੀ ਜਨਮ ਸਮੇਂ ਕੋਈ ਐਸੀ ਸਮੱਸਿਆ ਆਈ ਹੁੰਦੀ ਹੈ ਜਾਂ ਜਨਮ ਤੋਂ ਬਾਅਦ ਬੁਖਾਰ ਚੜਿਆ ਦਿਮਾਗ ਦੀ ਕੋਈ ਨਸ ਬਲੌਕ ਹੋ ਗਈ ਜਾਂ ਬ੍ਰੇਨ ਨੂੰ ਸਹੀ ਟਾਈਮ ਤੇ ਆਕਸੀਜਨ ਨਹੀਂ ਮਿਲੀ ਜਿੱਦੇ ਕਰਕੇ ਬੱਚੇ ਨੂੰ ਆਟイズਮ ਦੀ ਪ੍ਰੋਬਲਮ ਆ ਗਈ ਜਾਂ ਕੋਈ ਹੋਰ ਦਿਮਾਗੀ ਸਮੱਸਿਆ ਆ ਗਈ ਤਾਂ ਇਹਦਾ ਟ੍ਰੀਟਮੈਂਟ ਉਹਨਾਂ ਟਾਈਮ ਸ਼ੁਰੂ ਨਹੀਂ ਹੋ ਸਕਦਾ ਜਿੰਨਾ ਟਾਈਮ ਇਹਦੀ ਐਮ ਆਰ ਆਈ ਨਾ ਹੋਵੇ ਡਾਕਟਰਾਂ ਨੂੰ ਪਤਾ ਨਾ ਲੱਗ ਸਕੇ ਵੀ ਡੈਮੇਜ ਕੀ ਕੀ ਹੋਇਆ ਕਿਉਂਕਿ ਇਹ ਟੈਸਟ ਬੜੇ ਮਹਿੰਗੇ ਨੇ 8 ਤੋਂ 9000 ਰੁਪਏ ਦਾ ਇਹ ਟੈਸਟ ਹੈ ਜੇ ਇੱਕ ਆਮ ਮਾਂ ਬਾਪ ਜਾ ਕੇ ਲੈਬੋਰੀ ਤੋਂ ਕਰਾਉਂਦੇ ਨੇ ਤੇ ਇਹ ਟੈਸਟ ਆਪਾਂ ਨੂੰ ਜਦੋਂ ਆਪਾਂ ਵਲਕ ਦੇ ਵਿੱਚ ਕਰਾਉਨੇ ਆ ਤਾਂ 5000 ਰੁਪਏ ਦਾ 4500 ਰੁਪਏ ਦਾ ਇਦਾਂ ਆਪਾਂ ਨੂੰ ਇਹ ਟੈਸਟ ਪੰਦੇਮ ਆ ਰਹੀ ਹੈ ਤੇ ਇਸ ਵਾਰ ਬੱਚਿਆਂ ਦੀ 32 ਬੱਚਿਆਂ ਦੀ ਲਿਸਟ ਬਣੀ ਹੈ ਆਪਣੇ ਕੋਲੇ ਜਿਨ੍ਹਾਂ ਦੇ ਟੈਸਟ ਹੋਣੇ ਆ 32 ਦੇ ਵਿੱਚੋਂ 20 ਬੱਚਿਆਂ ਦੇ ਆਪਾਂ ਇਹ ਟੈਸਟ ਆ ਜਿਹੜੇ ਉਹ ਕਰਵਾ ਰਹੇ ਆ ਤੇ ਸਾਡੀ ਬੇਨਤੀ ਹੈ ਭੈਣਾ ਭਰਾਵਾਂ ਨੂੰ ਵੀ ਇਸ ਤਰ੍ਹਾਂ ਦੇ ਬੱਚੇ ਸਾਡੇ ਕੈਂਪ ਦੇ ਵਿੱਚ ਹਰੇਕ ਕੈਂਪ ਦੇ ਵਿੱਚ 10 ਤੋਂ 15 ਬੱਚੇ ਸਾਡੇ ਕੋਲੇ ਆਉਂਦੇ ਨੇ ਜਿਨ੍ਹਾਂ ਨੂੰ ਡਾਕਟਰ ਟੈਸਟ ਲਿਖ ਦਿੰਦੇ ਨੇ ਤੇ ਇਹ ਟੈਸਟ ਮਹਿੰਗੇ ਹੋਣ ਕਰਕੇ ਅਸੀਂ ਵੀ ਨਹੀਂ ਇਹ ਕਰਵਾ ਪਾਉਂਦੇ ਟੈਸਟ ਪਰ ਅਸੀਂ ਹੁਣ ਕੋਸ਼ਿਸ਼ ਕਰੀ ਦੀ ਆ ਵੀ ਤੁਹਾਡੇ ਤਿੱਕਰ ਇਹ ਸੁਨੇਹਾ ਭੇਜੀ ਦਾ ਤੁਹਾਡੇ ਵਿੱਚੋਂ ਕੋਈ ਭੈਣ ਭਰਾ ਕੋਈ ਇੱਕ ਬੱਚੇ ਦਾ ਕੋਈ ਦੋ ਬੱਚਿਆਂ ਦਾ ਕੋਈ ਚਾਰ ਬੱਚਿਆਂ ਦੇ ਟੈਸਟ ਕਰਵਾ ਸਕਦਾ ਤੇ ਇਹ ਬੱਚਿਆਂ ਦੇ ਟੈਸਟ ਔਰੀਸਨ ਹਸਪੀਟਲ ਦੇ ਵਿੱਚ ਹੋਣੇ ਲੁਧਿਆਣੇ ਤੁਸੀਂ ਉੱਥੇ ਜਾ ਕੇ ਡਾਇਰੈਕਟ ਬੱਚਿਆਂ ਦੀ ਸਿੱਧੀ ਇਹ ਐਮ ਆਰ ਆਈ ਕਰਾਉਣ ਦੇ ਵਿੱਚ ਮਦਦ ਕਰ ਸਕਦੇ ਹੋ ਕੋਈ ਇੱਕ ਬੱਚਾ ਕੋਈ ਦੋ ਬੱਚੇ ਜਿੰਨੀ ਵੀ ਤੁਹਾਡੀ ਗੁਜਾਇਸ਼ ਹੈਗੀ ਆ ਤੁਸੀਂ ਔਰੀਸਨ ਹਸਪੀਟਲ ਚ ਅਪਰੋਚ ਕਰਕੇ ਇਹਨਾਂ ਬੱਚਿਆਂ ਦੇ MRI ਜਾਂ ਜਿਹੜੇ ਇਹਨਾਂ ਦੇ ਦਿਮਾਗੀ ਟੈਸਟ ਹੋਣੇ ਆ ਉਹਦੇ ਵਿੱਚ ਸਹਿਯੋਗ ਦੇ ਸਕਦੇ ਹੋ ਜੀ ਜਰੂਰ ਭੈਣਾ ਤੇ ਭਰਾਵਾਂ ਨੂੰ ਬੇਨਤੀ ਆ ਇਸ ਸੇਵਾ ਵਿੱਚ ਆਪਣਾ ਬੰਦਾ ਯੋਗਦਾਨ ਪਾਇਓ ਤਾਂ ਜੋ ਇਹਨਾਂ ਬੱਚਿਆਂ ਦੇ ਸਮੇਂ ਸਿਰ ਟ੍ਰੀਟਮੈਂਟ ਸ਼ੁਰੂ ਹੋ ਸਕਣ ਤੇ ਇਹ ਬੱਚੇ ਆਪਣੇ ਆਉਣ ਵਾਲੇ ਜੀਵਨ ਦੇ ਵਿੱਚ ਆਪਣੇ ਪੈਰਾਂ ਸਰ ਹੋ ਕੇ ਇੰਡੀਪੈਂਡੈਂਟ ਇੱਕ ਚੰਗਾ ਜੀਵਨ ਬਤੀਤ ਕਰ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਾਂ ਬ੍ਰੇਨ ਨੂੰ ਸਹੀ ਟਾਈਮ ਤੇ ਆਕਸੀਜਨ ਨਹੀਂ ਮਿਲੀ ਜਿਹਦੇ ਕਰਕੇ ਬੱਚੇ ਨੂੰ ਆਟイズਮ ਦੀ ਪ੍ਰੋਬਲਮ ਆ ਗਈ ਜਾਂ ਕੋਈ ਹੋਰ ਦਿਮਾਗੀ ਸਮੱਸਿਆ ਆ ਗਈ ਤਾਂ ਇਹਦਾ ਟ੍ਰੀਟਮੈਂਟ ਉਹਨਾਂ ਟਾਈਮ ਸ਼ੁਰੂ ਨਹੀਂ ਹੋ ਸਕਦਾ ਜਿੰਨਾ ਟਾਈਮ ਇਹਦੀ ਐਮ ਆਰ ਆਈ ਨਾ ਹੋਵੇ ਡਾਕਟਰਾਂ ਨੂੰ ਪਤਾ ਨਾ ਲੱਗ ਸਕੇ ਵੀ ਡੈਮੇਜ ਕੀ ਕੀ ਹੋਇਆ ਤੇ ਕਈ ਬੱਚੇ ਤਾਂ 10 10 12 12 ਸਾਲਾਂ ਦੇ ਹੋ ਗਏ ਤੇ ਮਾਂ-ਬਾਪ ਵੱਲਿਓ ਇਹ ਟੈਸਟ ਹੀ ਨਹੀਂ ਕਰਵਾਇਆ ਜਾ ਪਾਇਆ ਕਿਉਂਕਿ ਇਹ ਟੈਸਟ ਬੜੇ ਮਹਿੰਗੇ ਨੇ 8 ਤੋਂ 9000 ਰੁਪਏ ਦਾ ਹੀ ਟੈਸਟ ਆ ਜੇ ਆ ਮਾਂ ਬਾਪ ਜਾ ਕੇ ਲੈਬੋਰੀ ਟੂ ਕਰਾਉਂਦੇ ਨੇ ਤੇ ਇਹ ਟੈਸਟ ਆਪਾਂ ਨੂੰ ਜਦੋਂ ਆਪਾਂ ਵਲਕ ਦੇ ਵਿੱਚ ਕਰਾਉਂਦੇ ਆ ਤਾਂ 5000 ਰੁਪਏ ਦਾ 4500 ਰੁਪਏ ਦਾ ਇਦਾਂ ਆਪਾਂ ਨੂੰ ਇਹ ਟੈਸਟ ਪੈਂਦੇ ਆ ਐਮ ਆਰ ਆਈ ਦੇ ਤੇ ਇਸ ਵਾਰ ਬੱਚਿਆਂ ਦੀ 32 ਬੱਚਿਆਂ ਦੀ ਲਿਸਟ ਬਣੀ ਹੈ ਆਪਣੇ ਕੋਲੇ ਜਿਨ੍ਹਾਂ ਦੇ ਟੈਸਟ ਹੋਣੇ ਆ